ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਿਓ, ਅੱਜ ਗੱਲ ਕਰਨੀ ਸੀ ਕਿ ਜੋ ਘੱਲੂਘਾਰਾ ਚੁਰਾਸੀ ਦਾ ਕਿਉਂ ਹੋਇਆ, ਕਿਵੇਂ ਹੋਇਆ ਤੇ ਦੂਜੇ ਪੀੜ੍ਹੀ ਦੇ ਵੈਸ਼ਨੋ ਕੀ ਹੁੰਦੇ। ਹੁਣ ਤਾਂ ਨਾ ਮਾਂ ਚੋਦਾਂ ਦੀ ਤੀਜੀ ਵੀ ਚੱਲਦੀ ਆ। ਅਕਾਲ। ਦੇਖੋ, ਪਹਿਲੀ ਗੱਲ ਆ, ਅਸੀਂ ਗੱਲ ਕਰਦੇ ਹੁੰਨੇ ਆ ਮਾਲਕ ਦੀ ਸੋਚ ਤੇ ਗੁਲਾਮ ਦੀ। ਮਾਲਕ ਮਤੋਂ ਕਰਦਾ ਤੇ ਗੁਲਾਮ ਰੋਂਦਾ। ਹੁਣ ਇਹ ਜਿਹੜੇ ਰੋਡੇ ਆ, ਇਹ ਰੋਈ ਰਹੇ ਆ, ਦੇਖੋ ਸਾਡੇ ਨਾਲ ਹੋਇਆ, ਸਾਡੇ ਨਾਲ ਹੋਇਆ। ਵੱਡੇ ਘੱਲੂਘਾਰੇ 'ਚ ਸੱਤਰ ਪਰਸੈਂਟ ਉਦੋਂ ਜਿਹੜੇ ਸਿੱਖ ਸੀ ਉਹ ਸ਼ਹੀਦ ਹੋਏ। ਤਿੰਨ ਮਹੀਨੇ ਨਹੀਂ ਲਾਏ, ਖਾਲਸੇ ਪੰਥ ਨੇ ਪੂਰਾ ਬਦਲਾ ਲਿਆ, ਹੈਨਾ। ਸੰਤਾਲੀ ਵਿੱਚ ਵੀ ਸੌ ਸਾਲ ਹੋ ਗਏ ਸੀ ਅੰਗਰੇਜ਼ਾਂ ਦੇ ਰਾਜ ਦੇ, ਪਰ ਸਿੱਖ ਹਲੇ ਮਾਸ ਖਾਂਦੇ ਸੀ। ਪੰਜ ਹਜ਼ਾਰ ਸਿੱਖਾਂ ਦਾ ਜਿਹੜਾ ਕਤਲੇਆਮ ਰਾਵਲਪਿੰਡੀ ਹੋਇਆ, ਉਹਦੇ ਬਦਲੇ 'ਚ ਇਹਨਾਂ ਨੇ ਦਸ ਲੱਖ ਮੁਸਲਮਾਨ ਮਾਰੇ। ਹਲੇ ਤੱਕ ਇਹਨਾਂ ਤੋਂ ਭੈਣ ਚੋਦਾਂ ਤੋਂ ਇੱਕ ਜਿਹੜਾ ਬੁੱਢਾ ਬਰਾੜ ਆ, ਇਹ ਟਕਸਾਲੀਆਂ, ਇਹ ਵੈਸ਼ਨੋਆਂ ਤੋਂ ਮਾਰ ਨਹੀਂ ਹੋਇਆ। ਇਹਨਾਂ ਦੀਆਂ ਕਰਦਾਂ ਵੀ ਤਿੱਖੀਆਂ ਨਹੀਂ ਸੀ, ਇਹਨਾਂ ਨੂੰ ਕਰਦ ਤਿੱਖੀ ਨਹੀਂ ਕਰਨੀ ਆਉਂਦੀ, ਲੰਨ ਖੜੀ ਨਹੀਂ ਕਰਨੀ ਆਉਂਦੀ। ਭੈਣ ਚੋਦ ਦੇਖੋ ਇਹਨਾਂ ਦੀ ਟੀ ਐਫ ਆਰ ਕਾਲ। ਤੇ ਇੱਥੋਂ ਗੱਲ ਆ ਕਿ ਤੁਹਾਡੀਆਂ ਤੋਪਾਂ ਕਿੱਥੇ ਸੀ ਕਿ ਉਹ ਜੀ ਇੰਡੀਆ ਨੇ ਚੜਾਏ ਆ ਟੈਂਕ, ਤੁਹਾਡੇ ਕਿੱਥੇ ਸੀ? ਠੀਕ ਆ। ਤੇ ਉਹ ਘੱਟੋ ਘੱਟ ਖਾੜਕੂ ਲਹਿਰ ਜਿੰਨਾ ਕੁ ਤਕੜਾ ਸੀ ਉਹ ਇਸ ਕਰਕੇ ਸੀ, ਉਹ ਪਹਿਲੀ ਪੀੜ੍ਹੀ ਦੇ ਵੈਸ਼ਨੂ ਸੀ, ਉਹਨਾਂ ਦੇ ਸਾਰੇ ਬਾਬੇ ਦਾਦੇ ਪੜਦਾਦੇ ਜੋ ਵੀ ਸਾਰੇ ਮਾਸ ਖਾਣ ਲਈ ਝਟਕਾਈ ਸੀ। ਬਥੇਰੇ ਪਰਿਵਾਰ ਨੇ ਦਾਦੇ ਪੜਦਾਦੇ Nihang ਸੀ, ਵਿੱਚ ਇੱਕ ਪੀੜ੍ਹੀ ਟਕਸਾਲ ਬਣ ਜਾਂਦੀ ਆ, ਮੁੜ ਕੇ ਹੁਣ ਜੱਟ ਖਾਲਸਾ Nihang ਕਾਲ ਤੇ ਦਾ Tarna Dal ਜ਼ਿਆਦਾ। ਹੁਣ ਗੱਲ ਉਹ ਕਰਨੀ ਸੀ ਕਿ ਦੂਜੀ ਪੀੜ੍ਹੀ ਦੇ ਵੈਸ਼ਨੂ, ਹੁਣ ਤੁਸੀਂ ਸੋਚੋ, ਹੁਣ ਅਸੀਂ ਇੱਕ ਵਾਰੇ ਇੱਕ ਵਾਰ ਸੰਤ ਜਰਨੈਲ ਸਿੰਘ ਜੀ ਬਾਰੇ ਕਥਾ ਸੁਣਦੇ ਸੀ, ਜਦੋਂ ਆਟੋ ਪਲੇ ਤੇ ਆ ਗਈ, ਉੱਦਾਂ ਨਹੀਂ ਕੋਈ ਵੈਰ, ਮਤਲਬ ਉਹਨਾਂ ਨਾਲ ਖਾਸ ਸ਼ਹੀਦ ਸਿੰਘ ਨੇ ਸਤਿਕਾਰ ਕਰਦੇ ਦੱਸਦੇ ਸੀ। ਦੇਖੋ ਜੀ, ਇਹਨਾਂ ਨੇ ਇੱਕ ਦਿਨ 'ਚ ਹੀ ਸਿੱਧ ਗੋਸ਼ਟ ਦੀ ਬਾਣੀ ਇਕੱਠ ਕਰ ਲਈ, ਐਨੇ ਸੁਖਮਨੀ ਸਾਹਿਬ ਕਰਦੇ ਸੀ। ਆਪ ਉੱਪਰ ਇਹ ਨਹੀਂ ਕਦੇ ਗੱਲ ਕੀਤੀ ਕਿ ਸ਼ਾਸਤਰ ਵਿੱਦਿਆ ਉਹਨਾਂ ਦੀ ਕਿਸ ਤਰ੍ਹਾਂ ਦੀ ਸੀ, ਸ਼ਿਕਾਰ ਕਿੱਦਾਂ ਦਾ, ਸ਼ਿਕਾਰ ਤਾਂ ਚਲੋ ਕਰਦੇ ਨਹੀਂ ਸੀ, ਅਸੀਂ ਗੱਲ ਸਮਝਦੇ ਹਾਂ, ਉਹ ਬਲ ਦੀ ਗੱਲ ਭੁੱਲ ਗਏ। ਮਤਲਬ ਆਈ ਕਿਊ ਜੰਗ ਲਈ ਚਾਹੀਦੀ ਆ, ਉਹ ਇਹ ਕਹੋਗੇ ਹਾਂ ਜਿਹੜਾ ਹੁਸ਼ਿਆਰ ਬੰਦਾ ਉਹ ਬਹਾਦਰੀ ਜ਼ਿਆਦਾ ਲਿਜਾ ਸਕਦਾ। ਬਹਾਦਰ ਮਤਲਬ ਸਾਰੇ ਤਰ੍ਹਾਂ ਦੇ ਹੁੰਦੇ, ਪਰ ਜਿਹੜਾ ਕੋਈ ਦਿਮਾਗ ਵੀ ਹੋਵੇ ਉਹ ਬਹਾਦਰੀ ਦਾ ਜ਼ਿਆਦਾ ਮਤਲਬ ਫ- ਫਾਇਦਾ ਉਠਾ ਸਕਦਾ, ਜ਼ਿਆਦਾ ਤੋਂ ਕੰਮ ਕੰਮ ਪਾ ਸਕਦਾ। ਪਰ ਇਹਨਾਂ ਨੇ ਥੋੜ੍ਹੇ ਸਿੱਧੀ ਗੱਲ ਕੀਤੀ, ਇਹਨਾਂ ਦੀ ਲੜਾਈ ਤਾਂ ਜਾਦੂ ਹੁੰਦੀ ਆ। ਜਿੱਦਾਂ ਹੁਣ ਬਥੇਰੇ ਤਾਲੀਬਾਨ ਤੇ ਖਾਸ ਜਿਹੜੇ ਬੋਕੋ ਹਰਾਮ ਨਿਗਰ ਨੇ, ਉਹ ਕਰਦੇ ਆ ਕਿ ਜੇ ਤੁਸੀਂ ਬੰਦੂਕ ਸਾਫ਼ ਕੀਤੀ ਫਿਰ ਅੱਲਾ ਦੇ ਹੁਕਮ ਨੂੰ ਕਿਸ ਤਰ੍ਹਾਂ ਤੁਸੀਂ ਮੰਨਦੇ ਆ, ਜੇ ਤੁਸੀਂ ਆਹ ਮੋਢੇ ਤੋਂ ਚਲਾਈ ਬੰਦੂਕ ਨਿਸ਼ਾਨਾ ਲਾ ਕੇ ਅੱਲਾ ਦੇ ਹੁਕਮ ਨੂੰ ਕਿਵੇਂ ਮਾਰਦੇ। ਇਹ ਤਾਂ ਪੂਰੀ ਜਦੋਂ ਰਿਟਾਰਡ ਦੀ ਗੱਲ ਹੁੰਦੀ, ਇਹ ਤਾਂ ਭੈਣ ਚੋਦ ਇੰਨੇ ਜਾਨਵਰ ਬੇਵਕੂਫ ਨਹੀਂ ਹੁੰਦੇ। ਸ਼ੇਰ ਵੀ ਜਿਹੜਾ ਉਹ ਹਿਸਾਬ ਦੇ ਨਾਲ ਪੰਜਾ ਮਾਰਦਾ, ਕਈ ਕਈ ਘੰਟੇ ਕਈ ਵਾਰ ਹਨਾ ਝਾੜੀਆਂ 'ਚ ਬੈਠਾ ਰਹੂਗਾ ਛਾਲ ਮਾਰਨ ਤੋਂ ਪਹਿਲਾਂ ਹਨਾ, ਤੇ ਇਹ ਨਹੀਂ ਇੰਨਾ ਕਰ ਸਕਦੇ।
ਤਾਂ ਤੁਸੀਂ ਦੇਖੋ ਚੁਰਾਸੀ 'ਚ ਗੱਲ ਦੱਸਦੇ ਕਿ ਦੇਖੋ ਜਿਹੜੇ ਘਰਾਂ ਕੋਲ ਲਾਇਸੈਂਸੀ ਹਥਿਆਰ ਸੀ ਉਹਨਾਂ ਨੇ ਛੱਡੇ ਨਹੀਂ, ਸ਼ਸਤਰ ਸੀ ਉਹ ਤਾਂ ਵੀ ਬਚੇ ਰਹਿ ਗਏ, ਜਿਹਨਾਂ ਕੋਲ ਕੱਖ ਨਹੀਂ ਸੀ ਉਹ ਫੜੇ ਗਏ। ਚਲੋ ਸਾਰੇ ਨਹੀਂ ਇੱਦਾਂ, ਹੁਣ ਬਥੇਰੇ ਜਿੱਦਾਂ ਦੱਸਦੇ ਸੀ, ਜਿੱਦਾਂ ਜਿਹੜੇ ਜਿੱਦਾਂ ਨਹੀਂ ਜੱਟ ਟਰੱਕ ਡਰਾਈਵਰ ਜਿਹੜੇ ਉੱਧਰ ਉੜੀਸਾ ਵੱਲ, ਉਹਨਾਂ ਨਾਲ ਵੀ ਹੋਇਆ, ਪਰ ਉਹਨਾਂ ਨੇ ਦੋ ਚਾਰ ਨਾਲ ਤਾਂ ਲੈ ਕੇ ਗਏ ਹੋਗੇ ਜੇ ਤਲਵਾਰ ਬਖਸ਼ੇ ਆ। ਹੁਣ ਇਹ 'ਚ ਜਾਤ ਦੀ ਗੱਲ ਨਹੀਂ, ਕਿਉਂਕਿ ਹੁਣ ਇਸ ਵਕਤ ਕੋ ਆਹ ਪੀੜ੍ਹੀ ਤਾਂ ਸਾਰੇ ਭੈਣ ਚੋ ਮੋਨੇ ਆ ਜ਼ਿਆਦਾ। ਗੱਲ ਇਹ ਆ ਕਿ ਸਿੱਖ ਸਿਧਾਂਤਾਂ ਤੇ ਲੋਕ ਕਮਜ਼ੋਰ ਪੈ ਗਏ ਤਾਂ ਇਹਨਾਂ ਨੇ ਸਭ ਕੁਝ ਹੋਇਆ। ਪਿਸ਼ੌਰ ਦੇ ਵਿੱਚ ਜਦੋਂ ਪਠਾਣਾਂ ਨੇ ਉੱਥੇ ਦੇ ਖੱਤਰੀਆਂ ਤੋਂ, ਭਾਪਿਆਂ ਤੋਂ, ਜੋ ਵੀ ਆ ਕੁੜੀਆਂ ਮੰਗੀਆਂ, ਉਹ ਸਾਰਾ ਪਿੰਡ ਉਹਨਾਂ ਦਾ ਬਾਹਰ ਆ ਗਿਆ ਤਲਵਾਰ ਕੱਢ ਕੇ। ਕਾਲ ਇਹ ਆ ਸਿੱਖੀ, ਇਹ ਆ ਸਿੱਖੀ, ਇਹ ਆ ਸਿੱਖੀ, ਠੀਕ ਆ। ਤੁਰਕਾਂ ਦੀ ਆਨ ਨਹੀਂ ਮੰਨਦੇ ਸੀ। ਖਾਲਸੋ ਹੋਵੇ ਖੁਦ ਖੁਦਾ ਜਿਮ ਖੂਬੀ ਖੂਬ ਖੁਦਾਏ, ਆਨ ਨ ਮੰਨੇ ਆਨ ਕੀ ਇੱਕ ਬਿਨ ਸੱਚੇ ਪਾਤਸ਼ਾਹ। ਕਿ ਸਤਿਗੁਰ ਨੂੰ ਇਹ ਪੂਜਦੇ ਨੇ, ਹੋਰ ਕਿਸੇ ਨੂੰ ਕੱਖ ਨਹੀਂ ਮੰਨਦੇ। ਸਤਿਗੁਰ ਦੀ ਗੱਲ ਸੁਣਦੇ ਆ। ਸਤਿਗੁਰ ਨੇ ਕੀ ਕਿਹਾ? ਰਹਿਤਵਾਨ ਹੋ। ਰਹਿਤ ਕੀ ਆ? ਕੇਸ ਤੇ ਸ਼ਸਤਰ। ਜਿੰਨੀ ਦੇਰ ਸਿੱਖ ਰਹਿਤ ਤੇ ਪੱਕੇ ਰਹੇ ਉਨੀ ਦੇਰ ਜਿੱਤਦੇ ਰਹੇ ਆ। ਇਹ ਗੱਲ ਸਿੱਧੀ ਆ, ਨਾਲੇ ਇਹ 'ਚ ਕੋਈ ਏਦਾਂ ਊਗਾ ਬੂਗਾ ਡਰਪੋਕ ਦੀ ਸਿੱਧੀ ਗੱਲ ਆ। ਰਹਿਤ ਵਿੱਚ ਹੈਗਾ ਕਿ ਸ਼ਸਤਰ ਅਭਿਆਸ, ਸ਼ਸਤਰ ਵਿੱਦਿਆ, ਹੈ ਨਾ, ਕਿ ਬਲ ਵੀ ਆ, ਬੁੱਧੀ ਵੀ ਆ, ਨਾ ਸ਼ਕਤੀ ਵੀ ਆ, ਭਗਤੀ ਵੀ ਆ, ਸਭ ਕੁਛ ਆ। ਜੋ ਉੱਤੇ ਤੁਸੀਂ ਢਿੱਲੇ ਹੋ ਜਾਣੇ ਸੀ ਗੱਲ ਕਰਨ ਪਏ। ਹੁਣ ਮੇਰਾ ਮਤਲਬ ਇਹ ਆ, ਹੁਣ ਕੱਲ੍ਹ ਨੂੰ ਮੈਂ ਤੁਹਾਨੂੰ ਪੱਕਾ ਦੱਸ ਦਿੰਦਾ, ਇਹ ਮਾਂ ਚੋਦ ਜਿਹੜੇ ਰੋਡੇ ਆਉਂਦੇ ਉੱਥੋਂ ਦੇ ਫੌਜ ਜਿਹੜੇ ਕਹੋਗੇ ਦੇਖੋ ਜੀ ਪੰਨੂ ਸਾਹਿਬ ਨੇ ਖਾਣਾ ਪੀਣਾ ਵੀ ਛੱਡਤਾ ਤਾਂ ਇਹ ਸਾਡੇ ਖਾਲਿਸਤਾਨ ਲਹਿਰ ਦੇ ਮੋਹਰੇ ਹੋਣ ਦਾ ਲਾਇਕ ਆ। ਖਾਣ ਪੀਣ ਦਾ ਮਤਲਬ ਕੀ? ਮਾਸ ਤੇ ਮੱਦਰ, ਜਿਨ੍ਹਾਂ ਚੀਜ਼ਾਂ ਨਾਲ ਛੱਤਰੀ ਬਣਦਾ, ਮਤਲਬ ਖੁਰਾਕ ਤਾਂ ਛੱਤਰੀਆਂ ਦੀ ਮਾਸ ਤੇ ਮੱਦਰ ਹੀ ਆ। ਮਾਸ ਛਕੋ ਬਾਹਰ ਮੈਦਾਨ 'ਚ ਤਾਂ ਮੱਦਰ ਨਾਲ ਹੀ, ਸ਼ਰਾਬ ਨਾਲ ਹੀ ਹਜਮ ਹੋਊ। ਇਹ ਭੈਣ ਚੋਦ ਇਹ ਤਾਂ ਫਿਰ ਵੈਸ਼ਨੂੰ ਹੋਏ। ਇਹ ਪੂਰਾ ਕਿਸੇ ਨੇ ਗੱਲ ਕਹੀ ਕਿ ਤਾਂ ਹੁਣ ਪੂਰਾ ਹੀ ਬਹੁਤ ਹੀ ਇਹਨਾਂ ਨੇ ਇੰਡੀਅਨਾਈਜ਼ ਜਿਹਾ ਮੂਵਮੈਂਟ ਬਣਾ ਲਿਆ। ਜਿਹੜੇ ਟ- ਸੜਕਾਂ ਤੇ ਟੱਟੀ ਕਰਦੇ ਬਾਬੇ, ਉਹੀ ਬਾਹਰ ਭੈਣ ਚੋਦ ਹਨਾ ਹੱਥ ਸਾਫ਼ ਵੀ ਨਹੀਂ ਕਰੋਗੇ, ਉਹ ਮੋਦੀ ਦੀ ਤਸਵੀਰਾਂ ਤੇ ਜੁੱਤੀਆਂ ਮਾਰੋਗੇ ਕਿ ਭੈਣ ਚੋਦ ਉਹਦੇ ਨਾਲ ਕੀ ਹੋਣਾ, ਤੁਸੀਂ ਹੁਣ ਗਾਂਧੀ ਬਣ ਗਏ ਆ। ਤੇ ਸਾਡੇ ਨਾਲ ਹੋਇਆ ਕਿੱਦਾਂ ਉਹ ਵੀ ਹੁਣ ਦੱਸਦੇ ਆ ਕਿ ਦੇਖੋ ਪਹਿਲਾਂ ਰਿਆਸਤਾਂ ਸੀ, ਤੁਹਾਡੇ ਰਾਜੇ ਸੀ, ਤੁਹਾਡੀਆਂ ਫੌਜਾਂ ਸੀ। ਉਸ ਤੋਂ ਬਾਅਦ ਥੋੜ੍ਹੇ ਗਵਲੇ ਬੰਦੇ ਰਹਿ ਗਏ ਜਿਹੜੇ ਪਿੰਡ ਚੋਂ ਬੰਦੇ ਆਏ, ਉਹ ਪੜ੍ਹੇ ਪੜ੍ਹਦੇ ਸੀ ਕਿ ਅਸੀਂ ਦੁਨੀਆ ਬਾਰੇ ਸਿੱਖੀਏ। ਪਰ ਦੁਨੀਆ ਕੀ ਹੁੰਦੀ ਆ? ਦੁਨੀਆ ਨੂੰ ਕਹਿੰਦੇ ਕਿ ਦੁਨੀਆ ਗੋਲ ਆ, ਪਰ ਅਸਲ 'ਚ ਸਾਡੇ ਲਈ <clears throat> ਦੁਨੀਆ ਇੱਕ ਨਿਸ਼ਾਨ ਸਾਹਿਬ ਵਾਂਗੂ ਹੁੰਦੀ ਆ। ਮੰਨ ਲਓ ਲੋਕ ਥੱਲੇ ਨੇ ਤੇ ਉੱਪਰ ਨੂੰ ਦੇਖਦੇ ਤੇ ਉੱਪਰ ਤਾਕਤ ਹੁੰਦੀ, ਠੀਕ ਆ। ਕਾਲ ਹੁਣ ਜਦੋਂ ਇਹਨਾਂ ਨੇ ਤੁਹਾਡੇ ਰਾਜੇ, ਰਿਆਸਤ, ਤੁਹਾਡੀਆਂ ਫੌਜਾਂ, ਤੁਹਾਡੇ ਹਥਿਆਰ ਇਹਨਾਂ ਨੇ ਖੋਹ ਲਏ, ਉਸ ਤੋਂ ਬਾਅਦ ਤੁਸੀਂ ਇੱਕ ਮਿਡਲ ਕਲਾਸ ਪੜ੍ਹਾਈ ਲੈ ਕੇ ਕੀ ਕਰੋਗੇ? ਇਹੀ ਆ ਕਿ ਜਿੱਦਾਂ ਇੱਕ ਅਸ਼ੋਕ ਸਿੰਘ ਜਿਹੜਾ ਉਹ ਗੜ ਗਰਛਾ, ਉਹ ਇਹੀ ਆ ਕਿ ਤੁਸੀਂ ਬਾਹਮਣਾਂ ਦੀ ਰੀਸ ਕਰੋਗੇ, ਬਾਹਮਣਾਂ ਨਾਲ ਦੌੜ ਲਾਉਂਗੇ ਕਿ ਕੌਣ ਵੱਡਾ ਬਾਹਮਣ। ਸਿੱਖ ਹੁਣ ਇਹੀ ਕਰਦੇ ਰਹੇ। ਇਹਨਾਂ ਦਾ ਇਹ ਥੋੜ੍ਹਾ ਕਿ ਸਿੱਖ ਕੀ ਆ, ਵੈਸੇ ਉਹ ਸਿੱਖ ਦਾ ਮਤਲਬ ਸੀ ਹਿੰਦੂ ਨਹੀਂ ਆ। ਮੁਸਲਮਾਨਾਂ ਨੂੰ ਕਿਉਂਕਿ ਚਲੋ ਮਹਾਰਾਜ ਦੀ ਕਿਰਪਾ ਨਾਲ ਤੁਸੀਂ ਕੱਢਤਾ, ਤਾਂ ਹੁਣ ਪੰਜਾਬ 'ਚ ਤੁਹਾਡਾ ਹਿੰਦੂਆਂ ਨਾਲ ਵੱਜਦਾ। ਜੇ ਹਿੰਦੂ ਹੁਣ ਜਨਾਨੀ ਨਾਲ ਵਿਆਹ ਕਰਾਊਗਾ, ਕੱਲ੍ਹ ਨੂੰ ਤੁਸੀਂ ਬੰਦੇ ਨਾਲ ਕਰਾਉਣ ਨੂੰ ਵੀ ਤਿਆਰ ਆ। ਗੱਲ ਲਿਖ ਲਓ, ਇਹ ਸਿੱਖਰੀ ਵਾਲੇ ਹੋਰ ਸਾਰੇ ਉਹਨਾਂ ਵੀ ਗੱਲ ਕਰੂੰਗੇ। ਇਹ ਆ ਮੋਟੀ ਗੱਲ ਇਹ ਆ ਕਿ ਚੁਰਾਸੀ ਤੱਕ ਇੱਕ ਪੀੜ੍ਹੀ ਤੁਹਾਡੀ ਵੈਸ਼ਨੋ ਦੀ ਚੱਲ ਪਈ ਸੀ, ਮੰਨ ਲਓ ਉੱਪਰਲੇ ਸਮਾਜਾਂ 'ਚ, ਤੁਹਾਡੇ ਸੰਸਥਾਵਾਂ 'ਚ, ਤੇ ਉਹ ਸਭ ਕੁਛ ਭੁੱਲ ਗਏ ਸੀ ਕਿ ਸਿੱਖ ਕੀ ਹੁੰਦਾ। ਇਤਿਹਾਸ ਵੀ ਉਹ ਬਦਲਣ ਲੱਗ ਪਏ ਸੀ। ਇਹ ਵੀ ਕਹਿਣ ਲੱਗ ਪਏ ਸੀ ਜਿੱਦਾਂ ਸੋਢੀ ਵਡਭਾਗ ਸਿੰਘ ਜੀ ਵਰਗੇ ਸਿੱਖ ਹੀ ਨਹੀਂ ਹੋ ਸਕਦੇ, ਤੇ ਉਸ ਕਰਕੇ ਤੁਹਾਡੇ ਨਾਲ ਸਭ ਕੁਛ ਹੋਇਆ। ਸੰਤਾਲੀ 'ਚ ਵੀ ਕੁਛ ਹੋਇਆ, ਪਰ ਉਹਦਾ ਤੁਸੀਂ ਜ਼ੋਰ ਨਾਲ ਮਤਲਬ ਵਧੀਆ ਜ਼ਬਰਦਸਤ ਤੁਸੀਂ ਬਦਲਾ ਲਿਆ। ਚੁਰਾਸੀ ਦਾ ਤੁਸੀਂ ਲੈ ਨਹੀਂ ਪਾਏ, ਨਾ ਤੁਹਾਤੋਂ ਲੈ ਪਾਣਾ, ਨਹੀਂ ਹੋਣਾ। ਚਾਲੀ ਸਾਲ ਹੋ ਗਏ ਆ, ਹੈ ਨਾ। ਚਾਲੀ ਸਾਲ ਦਾ ਮਤਲਬ ਤਾਂ ਬਾਬਾ ਬੰਦਾ ਸਿੰਘ ਜੀ ਦੀ ਬਾਬਾ ਬੰਦਾ ਸਿੰਘ ਜੀ ਦੇ ਸਮੇਂ ਤੋਂ ਲੈ ਕੇ ਕਿਤੇ ਅਬਦਾਲੀ ਨਾਲ ਟੱਕਰਾਂ ਹੋਣ ਲੱਗ ਪਈਆਂ ਸੀ। ਨਾਦਰ ਸ਼ਾਹ ਵੀ ਪੂਰਾ ਲੰਘ ਚੁੱਕਾ ਸੀ, ਮਿਸਲ ਸੱਜ ਗਏ ਸੀ ਉਦੋਂ ਤੱਕ, ਠੀਕ ਆ। ਚਾਲੀ ਸਾਲ ਉੱਦਾਂ ਹੀ ਨਹੀਂ ਹੁੰਦੇ। ਇੱਥੋਂ ਹੁਣ ਜੇ ਮੈਂ ਕੱਢੂੰਗਾ ਚਾਲੀ ਸਾਲ ਤਾਂ ਤਕਰੀਬਨ ਸਮਝ ਲਓ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਤੋਂ ਤਕਰੀਬਨ ਖਾਲਸੇ ਪੰਥ ਸਜਾਉਣ ਤੱਕ ਵੀ ਹੋ ਜਾਂਦੇ ਆ। ਚਾਲੀ ਸਾਲ ਬਹੁਤ ਆ, ਇੰਨੀ ਗੱਲ ਆ। ਤਾਂ ਇਹ ਆ ਗੱਲ, ਚਲੋ ਚਾਲੀ ਤੋਂ ਵੱਧ ਹੋ ਗਏ ਥੋੜ੍ਹੇ ਬਹੁਤੇ, ਪਰ ਇੰਨਾ ਹੀ ਆ। ਹੁਣ ਇਹ ਆ, ਜੇ ਤਾਂ ਤੁਸੀਂ ਆਪਣੀ ਰਹਿਤ ਨੂੰ ਮੰਨੋਗੇ, ਅਪਣਾਓਗੇ, ਜਿਹੜੀ ਚੱਜ ਦੀ ਰਹਿਤ ਆ, ਹੈ ਨਾ। ਇਹਨਾਂ ਇਹਨਾਂ ਵੈਸ਼ਨੋ ਦੀ ਗੱਲ ਨਾ ਸੁਣੋ, ਇਹ ਤਾਂ ਬਸ ਬਾਹਰ ਟੱਟੀ ਕਰਕੇ ਬਾਅਦ 'ਚ ਫੁੱਦੀ ਚੱਟਦੇ ਆ। ਤੁਹਾਡੇ ਸਾਹਮਣੇ ਆ ਸਭ ਕੁਛ, ਦਾੜੀਆਂ ਵਾਲੀਆਂ ਜਨਾਨੀਆਂ, ਜੋ ਵੀ ਇਹਨਾਂ ਦਾ ਬਕਵਾਸ ਆ। ਚੁਰਾਸੀ ਦਾ ਥੋਤੇ ਉਹ ਦੌਰਾ ਤਾਂ ਪਿਆ, ਤਾਂ ਥੋਤੇ ਵਾਰ ਹੋਇਆ ਕਿ ਤੁਹਾਡੇ ਕੋਲ ਹਥਿਆਰ ਨਹੀਂ ਸੀ। ਹਥਿਆਰਾਂ ਨੂੰ ਤੁਸੀਂ ਭੁੱਲ ਗਏ ਸੀ। ਤੁਸੀਂ ਮੰਨਣ ਲੱਗ ਪਏ, ਸਮਝਣ ਲੱਗ ਪਏ ਕਿ ਦੁਨਿਆਵੀ ਚੀਜ਼ਾਂ, ਹੈ ਨਾ, ਜ਼ਮੀਨਾਂ, ਟਰੈਕਟਰ, ਜੋ ਵੀ ਧਨ, ਸ਼ਾਂਤੀ, ਇਹ ਸਾਰੀਆਂ ਚੀਜ਼ਾਂ, ਪੜ੍ਹਾਈ, ਇਹ ਸਭ ਵਧੀਆ ਨੇ। ਸਿੱਖ ਜੰਗੀ ਹੁੰਦਾ, ਸਿੱਖ ਲੁਟੇਰਾ ਹੁੰਦਾ, ਹੈ ਨਾ। ਦੰਗੇਬਾਜ਼ ਲੁਟੇਰੇ ਆਥੀ ਸਿੰਘ ਰਹੇ ਕਿਮਸ਼ਾਨੇ। ਉਹ ਸਿੱਖ ਕਿੱਦਾਂ ਲੁਕਿਆ ਰਹੂਗਾ? ਉਹਨੇ ਤਾਂ ਤੁਹਾਨੂੰ ਲੁੱਟਣਾ। ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰਾ ਜਾਵੇ, ਸ਼ਹੀਦਾਂ ਸਿੰਘਾਂ ਨੂੰ ਧਿਆਵੇ, ਬਦਲਾ ਚੁਕਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।